ਹੈ
ਇੱਧਰ ਪਿਆ ਰਹਿੰਦੇ ਪਿਆ ਰਹਿਣ।
ਤੇਰੀ ਇਹਦੇ ਵਿੱਚ ਲਿਆਵਾਂ?
ਆਹੋ ਲੱਲੀ
ਮੈਂ ਅੰਦਰੋਂ ਆਉਂਦੀ ਅੰਦਰੋਂ
ਹਾਂ।
ਮੰਮੀ ਕੀ ਦੇ ਕਰਨਾ?
ਨੀ ਆ ਸੱਪ ਵਾਲੀ ਗੇਮ ਖੇਡਣ ਦੀ ਬਸ ਮਰ ਚੱਲਿਆ ਹੁਣ।
ਵਿਖਣ ਤੈਨੂੰ ਵਿਆਹ ਨਹੀਂ ਹੈ ਤੇ ਸੱਪ ਤੂੰ ਮਾਰਨਾ ਹੈ, ਸੱਪਾਂ ਵਾਲੀ ਗੇਮ ਖੇਡਣੀ ਹੈ
ਨੀ ਵੇਖਦਾ ਇੱਧਰ ਵੇ ਆ ਜਿਹੜਾ ਸ਼ੀਸ਼ਾ ਨਾ ਇਹ ਨੇੜੇ ਵਾਲਾ ਇੱਧਰੋਂ ਮੈਨੂੰ ਸਭ ਕੁਝ ਵੇਖਦਾ।
ਤੇ ਆਟਾ ਗੁੰਨਣ ਨੂੰ ਕਵਾਂ ਨਾ ਸ਼ਾਨ ਕੇ ਤੇ ਉਦੋਂ ਕਹਿੰਦਾ ਸੁਸਰੀ ਦੇ ਵਿੱਚ ਕੋਈ ਹੈ ਹੀ ਨਹੀਂ ਹੈ। ਸੁਸਰੀਆਂ ਵਾਲਾ ਗੁੰਦੂ ਉਦੋਂ ਵੇਖਦਾ ਨਹੀਂ ਹੈ ਹੁਣ ਸੱਪ ਵੇ ਵੇਖਦੇ
ਨੀ ਮੈਂ ਇੱਧਰ ਵੇਖ ਚੁੱਪ ਕਰ ਜਾ ਬਹੁਤੀਆਂ ਗੱਲਾਂ ਨਾ ਕਰ ਸੱਪ ਤੇ ਹੁਣ ਗਿਆ ਮਰ। ਆਈ ਮਰ ਗਿਆ। ਹੁਣ ਮੈਂ ਨਾ ਘੜੀ ਥੱਕ ਗਈ ਮੇਰੀ ਅੱਖਾਂ ਅੱਖਾਂ ਥੱਕ ਗਿਆ। ਮੈਂ ਘ- ਘੜੀ ਕੁ ਮੈਂ ਹੁਣ ਨਾ ਰੈਸਟ ਕਰ ਲਾਂ ਹੈਂ।
ਸੱਪ ਮਾਰ ਮਾਰ ਕੇ।
ਮੈਂ ਲੰਮੇ ਪੈ ਜਾ ਮੈਨੂੰ ਠਾਵੀਂ ਨਾ ਹੁਣ ਚੰਗਾ ਫਿਰ
ਨਾ ਨਾ ਨੂੰ ਲਿਆ ਕਰ ਮੱਖੀਆਂ ਕਿੰਨੀਆਂ ਆਉਂਦੀਆਂ ਤੇ ਲੱਗ।
ਨੀ ਨਾਤੀ ਸਵੇਰੇ ਬਹੁਤਾ ਬੋਲਿਆ ਨਾ ਕਰ।
ਕਜੇ ਬੇਇੱਜ਼ਤੀ ਹੈ।
ਲੰਮੇ ਪੈਂਦੀ ਤੇ ਦਿਖਾਉਣਾ ਵਾ।
ਅੱਛਾ।
ਠਹਿਰੇ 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 ਠਹਿਰੇ।
ਤੇ ਸਪੀਕਰ ਜਿਹਾ ਫਿਰ।
ਤੂੰ ਲੰਮੇ ਪੈ ਜਾਣਾ ਹੁਣ।
ਸਪੀਕਰ ਸਰਾਣੇ ਥੱਲੇ ਰੱਖ ਦੋ।
ਨਹੀਂ ਨਹੀਂ
ਤੇ ਉਹ ਜਿੱਦਾਂ ਟੇਢਾ ਹੱਥ ਕੀਤਾ ਹੈ
ਆਈ ਦੇ
ਹੂੰ।
ਆਈ ਘੜੀ ਲੰਮੇ
ਕੀ ਹੈ?
ਓਏ ਲਾਗੇ ਲੈ ਜਾ ਕਰ ਮੁੜ ਕੇ।
ਅੱਛਾ।
ਇੱਥੇ ਇੱਥੇ ਰੁਕ ਜਾ ਰੁਕ ਜਾ ਰੁਕ ਜਾ ਇੱਥੇ ਓਏ ਇੱਥੇ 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 ਚਾਲੂ ਕਰਕੇ ਲਾਗੇ ਖੜ
ਚਲੋ ਕੋਈ ਨੀ ਇੱਥੇ ਚਾਲੂ ਕਰ ਦੋ। ਇੱਥੇ ਸਟਾਰਟ ਕਰ ਦੋ। ਚਲ।
ਮੈਂ।
ਆ ਮੇਰੀ ਭੈਣ ਨਵੀਂ ਗੱਡੀ ਲੈ ਕੇ ਆਈ ਆ।
ਜਿਹਦਾ ਇੱਕ ਪੈਂਡ ਵੀ ਨਹੀਂ ਹੈਗਾ।
ਕੌਣ ਆ? ਕੌਣ ਭਾਈ ਤੁਸੀਂ? ਹੁਣ ਇੱਕ ਤੇ ਠਹਿਰ ਜਾ ਇੱਕ ਮਿੰਟ ਇੱਕ ਤੇ ਪਤਾ ਵੀ ਨਹੀਂ ਲੱਗਦਾ।
ਉਹ
ਹਾਂ ਕੌਣ ਜੇ ਤੁਸੀਂ?
ਇੱਕ ਅੰਨਾ ਬੰਦਾ ਇੱਥੇ ਰਹਿੰਦਾ ਵਾ ਦੀਪ ਸਿੰਘ ਉਹਦਾ ਘਰ ਇਹੀ ਆ?
ਪੁੱਤ ਇਹੀ ਆ ਇਹੀ ਆ। ਮੇਰਾ ਪੁੱਤ ਆ ਉਹ ਮੈਂ ਉਹਦੀ ਮਾਂ ਵਾਂ।
ਉਹਨੂੰ ਸੁਣਦਾ ਨਹੀਂ ਆ?
ਅੱਛਾ ਸੁਣਦਾ ਨਹੀਂ ਆ?
ਹਾਂ। ਅੱਛਾ ਮਾਂ ਵਾ?
ਹਾਂ ਮੈਂ ਉਹਦੀ ਮਾਂ ਉਹ ਮੇਰਾ ਪੁੱਤ ਆ।
ਅੱਛਾ ਅੱਛਾ ਘਰੇ ਆ?
ਹੂੰ ਹਾਂ ਘਰੇ ਹੀ ਆ ਘਰੇ ਹੀ। ਬਹਿ ਜਾ। ਐਨੂੰ ਹੋ ਕੇ ਪੁੱਤ ਬਹਿ ਮੇਰਾ ਫੋਨ ਆ ਮਹਿੰਗੇ ਭਾਅ ਦਾ ਮੇਰਾ ਫੋਨ ਟੁੱਟ ਜੂਗਾ ਫੋਨ ਦੇ ਉੱਤੇ ਬਹਿ ਗਿਆ ਤੂੰ।
ਚੱਕੀ ਜੰਨੀ ਆ।
ਨਹੀਂ ਮੈਂ ਵੇਖ ਮੈਨੂੰ ਪਤਾ ਨਹੀਂ ਨਾ ਲੱਗਦਾ। ਦੂਰੋਂ ਮੈਨੂੰ ਮੇਰੀ ਨਿਗਾਹ 'ਚ ਫਰਕ ਆ ਨਾ ਤਾਂ ਕਿ ਮੈਂ ਵੇਖਣ ਦਈ ਆ।
ਤੇ ਸ਼ੀਸ਼ਾ ਦੇ ਕੇ ਨਹੀਂ ਦੇਖਣਾ ਕੀ ਆ?
ਉਹ ਇਸ ਅੱਖ ਦੀ ਜਿਹੜੀ ਨਿਗਾਹ ਉਹ ਸਹੀ ਆ ਇੱਧਰ ਦੀ ਆ। ਖਰਾਬ ਤੇ ਫਿਰ ਇਸੇ ਅਹ, ਕਿਹੜਾ ਇੱਕੋ ਪਾਸੇ ਮੈਂ ਪਵਾਇਆ ਸ਼ੀਸ਼ਾ।
ਹੈ?
ਇਹ ਮੈਂ ਇੱਕ ਤੇ ਇਹਨੂੰ ਸੁਣਦਾ ਨਹੀਂ ਆ। ਇਹ ਮੇਰਾ ਪੋਤਾ ਆਪ ਤੇ ਹੈ ਉਹ ਜਿਹਾ ਨੂੰ ਵਿਚਾਰ ਨੂੰ ਵੇਖਦਾ ਨਹੀਂ ਯਾਰ ਦੋਸਤ ਵੀ ਉਹਨੇ ਆਪਣੇ ਵਰਗੇ ਰੱਖੇ ਆ। ਦਾ ਤੂੰ ਯਾਰ ਦੋਸਤ ਤੇ ਚੱਜ ਦੇ ਰੱਖ।
ਤੂੰ ਸਿੱਧਾ ਕਹੋ ਤੂੰ ਕਹੋ ਮੈਂ ਸਾਡਾ ਉਹ ਕਿੱਥੇ ਯਾਦ ਉਹ ਹੀ
ਤੁਸੀਂ ਕਹਿਣਾ ਸੀ ਕਿ ਮੈਂ ਕੱਲੀ ਤੇ ਕਹਿਣੀ ਪੈਸੇ ਮੈਂ ਕਿਹਾ ਇੱਕ ਅੱਖ ਤੇ ਸਹੀ ਹੈ ਤੇ ਜ਼ਰੂਰ ਖਰਚਾ ਕਰਨਾ ਦੂਜੇ ਪਾਸੇ ਇੱਧਰ ਸਹੀ ਹੈ।
ਕੁਰਸੀ ਲਿਆ ਦੇ।
ਹੁਣ ਕੁਰਸੀ ਦਾ ਕਹਿ ਦਿਓ। ਤੇ ਤੁਸੀਂ ਬਚ ਕੇ ਇੱਥੇ ਨਹੀਂ ਇੱਥੇ ਰੱਖ ਫਿਰ ਮੈਂ ਇੱਥੇ ਰੱਖੂੰਗੀ।
ਤੂੰ ਸਾਰੇ ਕਮਲਿਆਂ ਦਾ ਟੱਬਰ ਹੀ ਆ ਸਾਰਾ।
ਇਹ ਸਿੱਧੜੀ ਬਣੀ ਵਿਚਾਰੀ।
ਹਾਂ।
ਚੰਗਾ ਫਿਰ ਤੁਸੀਂ ਕਹੋ ਇੱਥੇ ਨਹੀਂ ਇੱਧਰ ਰੱਖ ਤੇ ਫਿਰ ਮੈਂ ਇੱਥੇ ਇੱਧਰ ਰੱਖ ਦੂੰਗੀ
ਤੂੰ ਤੂੰ ਉਹਦੇ ਉਹਦਾ ਫੋਟੋ ਵਾਲਾ ਫੋਟੋ ਵਾਲਾ ਸੁੱਟਣ ਲੱਗ ਪਈ ਇੱਧਰ। ਕਿ ਫੋਟੋ ਵਾਲਾ ਖੇਡਣਾ ਇਹ ਲੱਗਦਾ।
ਉਹ ਕੁਰਸੀ ਤੇ ਬਣੋ ਨਾ ਕੁਰਸੀ ਤੇ ਇੱਥੇ ਬਣ
ਅੱਛਾ
ਆਹ ਉਹ ਤੋਂ ਵੀ ਜੇ ਕੁਰਸੀ ਤਾਂ ਹੋ ਜੂਗੀ ਨਾ ਤੁਸੀਂ ਐ ਕਰਿਓ। ਤੇ ਮੈਂ ਨਾ ਫੁੱਟਬਾਲ ਖੇਡਣਾ ਮੈਂ ਨਾ ਆਪੇ ਤੇ ਐ ਕੀਤਾ ਫੁੱਟਬਾਲ ਖੇਡ।
ਕੀ ਕਰਦਾ ਸ਼ੁਰੂ?
ਹੂੰ
ਆ ਆ ਆ ਆ ਆ
ਅੱਛਾ ਅੱਛਾ। ਸਮਝ ਤੇ ਕੋਈ ਲੱਗੀ ਨਹੀਂ ਚਲੋ ਕੋਈ ਨਹੀਂ ਫਿਰ
ਪਰੇ ਪਰੇ ਹੋਰ ਫਿਰ ਭਾਈ ਕਿੱਦਾਂ ਆਉਣੇ ਹੋਏ? ਕਿੱਦਾਂ ਆਉਣੇ ਹੋਏ ਫਿਰ ਭਾਈ?
ਮੈਂ ਨਾ ਉਹਨੂੰ ਮਿਲਣ ਆਇਆ ਹਾਂ।
ਅੱਛਾ ਮੇਰੇ ਪੁੱਤ ਨੂੰ? ਅੱਛਾ।
ਜੋ ਵੀ ਆ ਤੁਹਾਡਾ।
ਪੋਤਿਆ ਮੇਰਾ ਉਹ ਬੇਟਾ ਮੇਰਾ ਕੋ ਹਾਂ ਘਰੇ ਸੁੱਤਾ ਅੰਦਰ ਰੈਸਟ ਕਰਨ ਦਿਆ ਆ।
ਹਾਂ। ਘਰੇ ਆ? ਬੈਸਟ
ਆ ਆ
ਚੁੱਪ ਕਰ ਮੈਂ ਆਪੇ ਸਮਝਾ ਲੈਣਾ ਆ
ਤੂੰ ਇੱਦਾਂ ਨਾ ਬੋਲਿਆ ਕਰ ਯਾਰ। ਤੂੰ ਕਿੰਨੀ ਵਾਰੀ ਸਮਝਾਇਆ?
ਆਪ ਕਿਆ
ਉਹ ਨਾ।
ਵਿੱਚ ਲੜਾਈ।
ਓਏ ਉਹ ਉਹ ਵਿੱਚ ਹੀ। ਤੈਨੂੰ ਨਹੀਂ ਜਗਿਆ ਉਹਨਾਂ ਦੀ ਗੱਲ ਪੂਰੀ ਜਿੰਨਾ ਤੱਕ ਇਸ਼ਾਰਾ ਨਹੀਂ ਆਉਂਦਾ ਉਹਨਾਂ ਨਹੀਂ ਕਰ ਸਕਦਾ
ਤੈਨੂੰ ਜਦੋਂ ਮੈਂ ਜਿੰਨਾ ਚਿਰ ਮੈਂ ਇਸ਼ਾਰਾ ਨਹੀਂ ਕਰਦਾ ਤੂੰ ਨਹੀਂ ਬੋਲਣਾ
ਕੋਈ ਨਹੀਂ ਇੰਨਾ ਕਿ ਮੈਂ ਸਮਝਾ
ਇਸ਼ਾਰਾ ਨਹੀਂ ਤੁਸੀਂ ਆਪੇ ਪੁੱਛੋ ਵੀ ਕੀ ਕਹਿਣਾ ਵਾ
ਮੈਂ ਇੰਨਾ ਕਿਆ ਕਰ ਲਾਂਗਾ ਸੁੱਤਾ ਸੁੱਤਾ।
ਆਹੋ ਚੁੱਪ ਕੀਤਾ ਰਿਹਾ ਕਰ।
ਹਾਂ।
ਮੈਂ ਤੁਹਾਡੇ ਹੱਥ ਵੱਲ ਵੇਖਦਾ ਰਹਿੰਦਾ ਇਸ਼ਾਰਾ ਕਿੱਦਾਂ ਕਰੋ ਤੇਰਾ ਤੂੰ ਚੁੱਪ ਕਰ ਜਾ ਨਹੀਂ ਤੈਨੂੰ
ਅ ਨਹੀਂ ਤੇ ਇਸ਼ਾਰਾ ਤੇਰੀ ਮੰਮੀ ਨੇ ਆਪ
ਮੈਂ ਤੈਨੂੰ ਆਪੇ ਐਂ ਕਹੂੰਗਾ ਹਾਂ ਦੱਸ ਕੀ ਹੈ।
ਨਹੀਂ ਤੇ ਤੈਨੂੰ ਲਿਆ ਨਹੀਂ ਕਰਨਾ ਵਿੱਚ।
ਚਲੋ।
ਉਹ ਉਹ ਅੰਦਰ ਪੁੱਤ ਸੁੱਤਾ ਪਿਆ ਸੁੱਤਾ ਆ ਅੰਦਰ ਹਾਂ ਰੈਸਟ ਕਰਨ ਦਿਆ ਕੋਮਲਾ।
ਸੁੱਤਾ ਵਾ? ਬੁਲਾਇਓ ਹਾਂ ਉਹਨੂੰ। ਨਾਲੇ ਮੈਨੂੰ ਕੁਰਸੀ ਲਿਆ ਦੋ ਮੈਂ ਕੁਰਸੀ ਤੇ ਬਹਿਣਾ ਵਾ।
ਅੱਛਾ। ਕੋਮਲਾ।
ਹਾਂਜੀ।
ਉਰੇ ਆ ਪੁੱਤ। ਆ ਤੇਰੇ ਵੀਰ ਦਾ
ਕਿੱਥੇ ਰੱਖਾਂ?
ਇੱਧਰ ਰੱਖ ਦੇ।
ਆ ਗਈ ਆ।
ਪੁੱਤ ਇੱਧਰ ਰੱਖ ਦੇ ਇੱਧਰ।
ਆ ਆ
ਉਹ ਥੱਲੇ ਥੱਲੇ ਰੱਖ ਕੀ ਇੱਥੇ ਰੱਖ ਆਪਣਾ ਆਪ ਵਿਖਾਉਂਦੇ ਹੁੰਦੇ ਜੇ ਵੀ ਅਸੀਂ ਇਦਾਂ ਦੇ।
ਕੋਈ ਅੰਨਾ ਕੋਈ ਕਮਲਾ।
ਕੋਈ ਬੋਲਾ।
ਸਾਰੇ ਇੱਥੇ ਇਕੱਠੇ ਹੋਏ ਆ। ਇੱਕ ਤਾਂ ਮੱਖੀਆਂ ਨੇ ਬੜੀ ਮੱਤ ਮਾਰੀ ਉਹ ਤਾਂ ਬਹਿਣ ਦੇ ਜਿਹੜਾ ਆਇਆ ਗਿਆ ਹੁੰਦਾ ਉਹਨਾਂ ਵਾਸਤੇ ਹੁੰਦੀ ਕੁਰਸੀ।
ਕੁਰਸੀ ਤੇ ਮੈਂ ਆਪਣੇ ਵਾਸਤੇ ਮੰਗਾਈ ਹੈ।
ਜਾਂ ਆਪਣੇ ਵੀਰ ਨੂੰ ਅੰਦਰ ਉਠਾ ਕੇ ਲਿਆ।
ਮੈਨੂੰ ਨੀ ਪਤਾ ਵੀ ਉਹ ਟੋਂਦਾ ਟੋਂਦਾ ਡੇਲਿਆਂ ਚ ਉਂਗਲਾਂ ਮਾਰ ਦਿੰਦਾ।
ਤੂੰ ਅੰਦਰ ਜਾ ਤੂੰ ਬਣਾ ਕੇ ਇਹਨੇ ਅੰਦਰ ਆਊਗਾ।
ਮੈਂ ਕਿ ਮੈਂ ਜਾ ਉੱਥੇ ਆਣ ਕੇ ਮੇਰੇ ਕੋਲ
ਆਇਆ ਕਿ ਕਿੱਥੇ ਈ?
ਹੈਂ
ਮੈਂ ਨਹੀਂ ਮੈਂ ਨਹੀਂ ਜਾਣਾ ਉਹਨੂੰ ਸੱਦਣ।
ਕਿਉਂ?
ਮੈਨੂੰ ਨੀ ਪਤਾ ਟੋਂਦਾ ਟੋਂਦਾ ਢੇਲੇ ਚ ਉਂਗਲਾਂ ਮਾਰਦਾ ਮੇਰਾ ਤਾਂ ਅੱਗੇ ਇੱਕ ਛੋਟਾ ਹੋ ਗਿਆ ਵਾ।
ਨਹੀਂ ਮਾਰਦਾ ਥੋੜਾ ਜਿਹਾ ਪਾਸੇ ਹੋ ਕੇ ਨਾ ਤੇ ਫੇਰ ਠਾਵੀਂ ਰਾਤੀ ਵਿਆਹ ਵੇਖਣ ਗਿਆ ਸੀ ਰਾਤ ਦਾ ਵਿਆਹ ਸੀ ਤੇ ਹੁਣ ਉਹ ਥੱਕਿਆ ਵਿਆਹ ਵੇਖ ਕੇ ਤੇ ਜੇ ਸੁੱਤਾ ਘੜੀ ਜਿਹਾ ਠਾ ਲਿਆ ਉਹਨੂੰ ਉਹਨਾਂ ਨੇ
ਕਿੰਨੀ ਕੁ ਦੂਰ ਉਹਨਾਂ ਅਲਮਾਰੀ ਦੇ ਉੱਤੇ ਚੜ੍ਹ ਕੇ ਨਾ ਸੱਦੀ ਜਾਵਾਂ ਜੱਡੀਆਂ ਜੱਡੀਆਂ ਉਹਦੀਆਂ ਬਾਹਾਂ ਨਾ ਉਹ ਦੂਜੀ ਨੁੱਕਰ ਤੇ ਬੈਠਾ ਤਾਂ ਵੀ ਮੇਰੇ ਡੇਲੇ ਚ ਉਂਗਲਾਂ ਮਾਰਦੇ
ਨਹੀਂ ਚੱਲ ਜਦੋਂ ਟੋਣ ਲੱਗੂਗਾ ਫਿਰ ਕੋਈ ਨਹੀਂ ਹੱਥ ਫੜ ਕੇ ਤੇ ਬੁਲਾਇਆ ਨਹੀਂ ਉਹਦਾ ਜਾ
ਮੈਂ ਉਹਨੂੰ ਵੇਖ ਕੇ ਲੱਤੋਂ ਫੜ ਕੇ ਘੜੀਸਣਾ
ਤੇਰੇ ਤੇ ਸੀਨ ਹੈ ਜਦੋਂ ਇਧਰੋਂ ਆਵੀਂ ਜਾ।
ਵੀਰ ਵੀਰੇ।
ਹਾਂ।
ਉਹ ਭਰਾਵਾ ਡਰਾਉਣਾ ਕਿਉਂ ਆ? ਬਾਹਰ ਤੇਰਾ ਦੋਸਤ ਆਇਆ ਵਾ।
ਉਹਨੂੰ ਕਹ ਚੱਲ ਜਾ ਇੱਥੇ ਨਹੀਂ ਹੈਗਾ ਘਰੇ ਨਹੀਂ ਹੈਗਾ ਕੋਈ।
ਆਇਆ ਉਹ ਕਹਿੰਦਾ ਮੈਂ ਬੜਾ ਖਾਸ ਮਿੱਤਰ ਆ।
ਉਹ ਯਾਰ ਨੂੰ ਕਹ ਚੱਲ ਜਾ ਵਿਆਹ ਵੇਖ ਕੇ ਆਇਆ।
ਉਹ ਬੂੰਦੀ ਲੈਣ ਫਿਰ ਆਇਆ ਉਹਨੂੰ ਕਿਤੇ ਦੱਸਿਆ ਨਾ ਵੀ ਮੈਂ ਵਿਆਹ ਵੇਖਣ ਜਾਣਾ।
ਮੈਂ ਇਹਨੂੰ ਕਿੱਥੇ ਬੂੰਦੀ ਦਵਾਂ ਇਹਨੂੰ ਮੈਂ ਭੁੱਜਿਆ ਨਾ ਦਵਾਂ ਇੱਥੋਂ ਆਪਣੇ ਘਰੋਂ ਇੱਕ ਦਾਣਾ ਇਹਨੂੰ ਬੂੰਦੀ ਕਿੱਥੋਂ ਮੈਂ ਦਵਾਂ?
ਉਹ ਬਾਹਰ ਬੈਠਾ ਸੀ ਉਹਨੇ ਸੁਣ ਲਿਆ ਨਾ ਫਿਰ।
ਤੇ ਜਾ ਮੇਰੀ ਭੈਣ ਨੂੰ ਕਹਿ ਦੇ ਤੂੰ ਕਿ ਇਹ ਅਜੇ ਸੁੱਤਾ ਆ।
ਕਿਉਂ ਨਹੀਂ ਦੇਖਦਾ ਨੀ ਜਿਹੜਾ ਉਹ ਆਇਆ।
ਮੰਮੀ ਦੀ ਆਵਾਜ਼ ਆਉਂਦੀ ਮਗਰੋਂ।
ਰਮਣ!
ਤੂੰ ਕਹ ਬੋਲਾ ਆਇਆ ਬੋਲਾ। ਆ ਫੇਰ ਕਹਿਣਾ ਤੂੰ ਬੋਲਾ ਆਇਆ
ਨਾ ਬੋਲ ਬੋਲਾ ਬੱਦਲ ਬੋਲ ਆਇਆ ਬੰਦ ਦੇ ਦੋ ਉਹ ਬੋਲਾ ਬੱਦਲ ਫੇਰ ਆ ਗਿਆ
ਅੰਮਾ ਬੋਲੋ ਨਾ ਤੁਸੀਂ। ਚੱਲ ਜਾ ਜਾ ਜਾ।
ਤੂੰ ਬਾਹਰ ਚੱਲ
ਜਾ ਜਾ।
ਠਹਿਰ ਦੁਬਾਰਾ।
ਕਿਹੜੇ ਮਾਰਾ?
ਹੂੰ ਵੀਰ।
ਹਾਂ।
ਹਾਏ ਧੱਕਾ ਕੱਢ ਦਿੰਦਾ ਮਾੜਾ ਬੰਦਾ ਤੇ ਲੱਗ ਉਦਾਂ ਹੀ ਆ ਸਕਦਾ। ਉਹ ਬਾਹਰ ਦੋਸਤ ਆਇਆ ਤੇਰਾ।
ਕਿਹੜਾ ਹੈ?
ਉਹ ਪਤਾ ਨਹੀਂ ਉਹਨੂੰ ਸੌਂਦਾ ਨਹੀਂ ਉਹਦੇ ਨਾਲ ਇੱਕ ਮੁੰਡਾ ਵੀ ਗਿਆਨੀ ਜਿਹਾ ਈ, ਤੇ ਉਹ ਉਹਨੂੰ ਸੌਂਦਾ ਨਹੀਂ ਬੋਲਾ ਹੀ ਕਰੇ ਉਹ।
ਬੋਲਾ ਹੈ?
ਆਹੋ।
ਉਹਨੂੰ ਅੱਧੇ ਇੱਧਰ ਰਾਹ ਕਿੱਧਰ ਦੇਖਿਆ ਬੋਲੇ ਦਾ। ਉਹਨੂੰ ਕਿ ਮੇਰੀ ਗੱਲ ਸੁਣ ਭੈਣ ਮੇਰੀ ਉਹਨੂੰ ਕਹਿ ਤੂੰ ਕਹਿ ਉਹ ਸੁੱਤਾ ਆ ਵਿਆਹ ਵੇਖ ਕੇ ਆਇਆ ਮੇਰੇ ਕੋਲ ਟਾਈਮ ਨਹੀਂ ਹੈਗਾ ਬਾਅਦ ਚੋਂ ਆਏ ਕਿਤੇ।
ਮੈਨੂੰ ਨਹੀਂ ਪਤਾ ਉਹ ਆਂਦਾ ਮੈਂ ਜ਼ਰੂਰੀ ਗੱਲ ਕਰਨਾ ਹੈ ਮੈਨੂੰ ਲੱਗਦਾ ਤੈਨੂੰ ਦੱਸਿਆ ਨਾ ਵੀ ਮੈਂ ਵਿਆਹ ਜਾਣਾ ਵਾ ਬੂੰਦੀ ਲੈਣ ਹੀ ਆਇਆ ਉਹਨੇ ਫਿਰ।
ਬੂੰਦੀ ਮੈਂ ਇਹਨੂੰ ਕਦੇ ਟੌਫੀ ਨਾ ਦਵਾਂ ਇਹਨੂੰ ਬੂੰਦੀ ਕਿੱਥੋਂ ਮੈਂ ਦਵਾਂ? ਮੈਂ ਨੀ ਭੁੱਖੇ ਯਾਰ ਆਪਣੇ ਰੱਖਦਾ ਹੁੰਦਾ। ਮੈਂ ਤਗੜੇ ਬੰਦੇ ਨਾਲ ਯਾਰੀ ਲਾਉਂਦਾ।
ਤੈਨੂੰ ਫਿਰ ਖਾਣ ਦਾ ਪਤਾ ਖਵਾਉਂਦਾ ਨਾ। ਉਹ ਜਾ ਭਰਾਵਾ ਗੱਲ ਸੁਣਦਾ ਤੇ 5 ਮਿੰਟ ਦਾ ਉੱਥੇ ਮਾਤਾ ਦਾ ਸਿਰ ਖਾਣ ਦਿਆ ਬਾਹਰ।
ਮਾਤਾ ਨੂੰ ਕਹਿ ਤੂੰ ਚਾਹ ਬਣਾ ਤੂੰ ਕਿ ਆਉਂਦਾ ਆ।
ਉਹ ਗਾੜੀ ਮੈਨੂੰ ਕਹਿ ਦਿੰਦੀ ਬਾਅਦ ਚ ਉਹਨੂੰ ਪਸੰਦ ਵੀ ਨਹੀਂ ਆਉਂਦੀ ਮੈਂ ਨਹੀਂ ਆ।
ਇੱਕ ਸਿਆਪਾ ਹੀ ਆ ਪਤਾ ਨਹੀਂ ਕਿਹੜਾ ਆ ਜਾਂਦਾ ਈ।
ਅੱਖਾਂ ਦੇ ਐ ਮਲਦੇ ਜਦੋਂ ਬੜਾ ਦੇਖਦਾ ਹੁੰਦਾ ਮਲ ਕੇ ਕਹਿੰਦੇ ਫਿਰ
ਮੇਰੀ ਐਨਕ ਕਿੱਥੇ ਆ? ਮੇਰੀ ਐਨਕ ਕਿੱਥੇ ਪਈ ਆ?
ਜਿੱਥੇ ਲਾ ਕੇ ਰੱਖੀ ਉੱਥੇ ਹੀ ਆ।
ਦਾਦੇ ਐਨਕ ਕਿੱਥੇ ਪਈ ਆ ਤੂੰ ਬੋਲੀ ਜਾਂਦੀ ਆ।
ਗੁੱਸਾ ਚੜਾਉਣ ਵਾਲੀਆਂ ਗੱਲਾਂ ਤੇ ਕਰਦਾ।
ਸਹੀ ਲੱਗੀ ਐਨਕ?
ਪੁੱਠੀ ਲਾ ਲਈ ਆ। ਵੇਖਦਾ ਹੋਵੇ ਤੇ ਮੈਂ ਸ਼ੀਸ਼ੇ 'ਚ ਵਿਖਾਵਾਂ ਪਿਆ ਵੇ ਆ ਕੀ ਕੀਤਾ।
ਮੈਨੂੰ ਡਾਕਟਰ ਕੋ ਕੇ ਲੈ ਜਾ ਨਹੀਂ ਜੇ ਨਹੀਂ ਅੰਨਾ ਮੈਨੂੰ ਵੇਖ ਕੇ ਰਾਜੀ
ਔਰ ਡਾਕਟਰ ਵੀ ਹੱਥ ਜੋੜਦੇ ਆ।
ਛੋਟੀ ਮੇਰੀ ਕਿੱਥੇ?
ਸੋਟੀਆਂ ਨੂੰ ਮੈਨੂੰ ਲੱਗਦਾ ਉੱਥੇ ਖਾਦੀ ਪੀਤੀ ਜੀ ਛੱਡ ਆਇਆ ਵਾ
ਕਿੱਧਰ ਨੂੰ ਜਾਣਾ ਆ?
ਬੂਹਾ ਨੀ ਖੋਲ੍ਹਿਆ ਨੀ
ਭਰਾਵਾ ਸ਼ੀਸ਼ਾ ਸ਼ੀਸ਼ਾ ਖੋਲਦਾ ਹੁਣ
ਅੱਛਾ ਦਾ ਮੈਨੂੰ ਖੜ ਕਿੱਧਰ ਨੂੰ ਜਾਣਾ
ਤਮਾਸ਼ਾ ਹੀ ਆ ਵੈਸੇ ਮੈਂ ਹਿਸਾਬ ਲਾਇਆ। ਮੇਰੇ ਫੋਨ ਦਾ ਨੈਟ ਤਾਂ ਹੀ ਬਚਿਆ ਰਹਿੰਦਾ ਫਰਿੱਜ ਆ ਫਰਿੱਜ ਦੇ ਉੱਤੇ ਚੜ੍ਹਨਾ ਵਾ।
ਇੱਧਰ ਆ ਮੇਰੇ ਕਰੰਟ ਕਰੰਟ ਨਾ ਲਵਾ ਦੇ ਮੈਨੂੰ ਕਿਤੋਂ ਕਿੱਧਰ ਨੂੰ ਜਾਣਾ?
ਲਵਾਉਣ ਵਾਲੇ ਹੋਏ ਲੱਗਦਾ ਫੇਰ ਹੀ ਭਾਵੇਂ ਡੇਲੇ ਆ ਜਾਣ।
ਆਹ ਪਤਾ ਨੀ ਮੱਝਾਂ ਕਿੰਨੇ ਰਾਹ ਚ ਖੜ ਰੱਖਿਆ ਮੈਂ
ਵੇ ਇੱਧਰ ਆ ਕਿੱਧਰ ਤੁਰਿਆ
ਤੂੰ ਰਾਹ ਚ ਆਉਂਦਿਆਂ ਬੰਦਿਆਂ ਨੇ ਕੋਈ
ਚਲੋ।
ਉਹ ਕਿੱਥੇ ਲਈ ਜਾਂਦੀ ਆ? ਮੈਨੂੰ ਇਹਨੇ ਵਿਆਹ ਤੇ ਨਹੀਂ ਖਪਾਇਆ ਕਿਸੇ ਨੇ।
ਵਿਆਹ ਤੇ ਫਿਰ ਤੂੰ ਆਪ ਹੀ ਉੱਥੇ ਟੇਬਲਾਂ 'ਚ ਵੱਜਦਾ ਨਾ ਖਾ ਬਾਥਰੂਮ ਆ ਬਾਅਦ ਚ ਨਹਾ ਲਈ ਬਸ।
ਕਿੱਧਰ ਜਾਣਾ?
ਵੇ ਇੱਧਰ ਆ ਪੁੱਤ ਕਿੱਧਰ ਕੰਧਾਂ ਬੂਹਿਆਂ ਚ ਵੱਜਦਾ ਫਿਰਦਾ ਇੱਥੇ ਬਹਿ
ਚੱਲ ਨਾ ਰਾਹ 'ਚ ਚੀਜ਼ਾਂ ਬਣਾਈਆਂ ਨੇ ਪਤਾ ਵੀ ਮੈਂ ਰਾਹ 'ਚ ਤੁਰਦਾ ਵਾਂ।
ਉਹ ਕਿਹੜਾ ਮਾਤਾ ਆਇਆ ਆ?
ਉਹ ਤੇਰਾ ਦੋਸਤ ਜਿਹੜਾ ਤੈਨੂੰ ਉਹ ਆਂਦਾ ਮੈਨੂੰ ਸੁਣਦਾ ਨਹੀਂ ਆ ਉਹ ਆਇਆ ਈ।
ਕਿਹੜਾ ਇੱਥੇ ਤੇ ਬੋਲੇ ਮੇਰੇ ਬੋਲੇ ਵਾਧੂ ਬੱਦੇ ਆ ਤੇ
ਮੇਰੀ ਗੱਲ ਸੁਣ ਜੇ ਆ ਤੈਨੂੰ ਵੇਖਦਾ ਨਹੀਂ ਅੱਖਾਂ ਤੋਂ ਆ ਤੇ ਤੂੰ ਹੈਗਾ ਇਹੋ ਜਿਹਾ ਯਾਰ ਦੋਸਤ ਤੇ ਕੋਈ ਢੰਗ ਦਾ ਬਣਾ ਲੈਂਦੋ ਉਹ ਵੀ ਆਪ ਕਿੰਨਾ ਆ- ਆਪਣੇ ਵਰਗਾ ਹੀ ਬਣਾਇਆ ਈ। ਅੰਨੇ ਬੋਲੇ ਦੀ ਜੋੜੀ ਬਣਾ ਛੱਡੀ।
ਮੈਂ ਹੁਣ ਮੈਂ ਹੁਣ ਮਾਤਾ ਕੀ ਕਰਾਂ? ਹੁਣ ਮੈਂ ਵੀ ਦੁਖੀ ਆ।
ਹਾਂ ਹੂੰ ਤੂੰ ਕਿੱਧਰ ਜਾਣਾ ਵਾ?
ਮੈਂ ਕਿੱਧਰ ਜਾਵਾਂ?
ਯਾਰ ਦੋਸਤ ਕੋਈ ਢੰਗ ਦਾ ਬਣਾਇਆ ਕਰ।
ਉਹ ਇਹਦੇ ਵੀ ਕੰਨਾਂ 'ਚ ਪਰਦੇ ਪਤਾ ਨਹੀਂ ਕਿੱਦਾਂ ਪਾੜ ਗਏ ਆ।
ਹੂੰ।
ਤੇ ਮੈਂ ਵੀ ਉੱਦਾਂ ਹੀ ਮੈਂ ਗਿਆ ਸੀ ਇਹਦੇ ਘਰੇ
ਹੂੰ।
ਅੱਖਾਂ ਵਿੱਚ ਕਿੱਦਾਂ ਵੀਰਾ
ਮੇਲੇ ਨੂੰ।
ਹੂੰ
ਚਮਕਦਾ।
ਮੈਂ ਵੀ ਕਿਸੇ ਕੋਲ ਪੁੱਛਿਆ ਸੀ।
ਹੂੰ।
ਤੇ ਮੈਂ ਕਹਿੰਦਾ ਮੈਂ ਕਿਹਾ ਭਰਾ ਇੱਥੇ ਹੈਗਾ ਇਹ ਇੱਕ ਬੋਲਾ ਆ।
ਹੂੰ।
ਤੇ ਕਹਿੰਦਾ ਮੈਂ ਕਿਹਾ ਉਹਦਾ ਘਰ ਕਿੱਥੇ ਹੈ?
ਹੂੰ।
ਮੈਂ ਕਿਹਾ ਉਹਨੂੰ ਮੰਤਰੀ ਮੰਤਰੀ ਕਹਿੰਦੇ ਆ।
ਅੱਛਾ।
ਤੇ ਮੈਂ ਉਹਨੇ ਫਿਰ ਮੈਨੂੰ ਹੱਥ ਫੜ ਕੇ ਕਹਿੰਦਾ ਆਹ ਦਰਵਾਜ਼ਾ ਇਹਦਾ ਇੱਧਰ।
ਆ ਵੇ ਬੈਠਾ ਵੇ ਸੌਂਦਾ ਇਹਨੂੰ ਵੀ ਕਿਹੜਾ ਕੱਖ ਵੇ ਇੱਧਰ ਕੁਰਸੀ ਤੇ।
ਕਿੱਥੇ ਆ? ਕਿੱਧਰ ਆ? ਉਹ ਭਾਊ।
ਹੁਣ ਮੈਂ ਇੱਥੇ ਸੁੱਤਾ ਹੋਊਂਗਾ ਨਾ।
ਕਿਤੇ ਰਿਸ਼ਤਾ ਰੁਸ਼ਤਾ ਹੀ ਸਾਡਾ ਹੋ ਜੇ।
ਪੱਗ ਰਾਤ ਰਾਤੀ ਮੇਰਾ
ਹੈਂ ਕੀ ਕਹਿੰਦਾ ਵਾ?
ਇਹ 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 ਆਈ ਓਏ
ਅੱਛਾ ਰਿਸ਼ਤਾ ਹੋ ਜੇ ਅੱਛਾ ਅੱਛਾ
ਰਾਤੀ ਮੇਰਾ ਪੁੱਤ ਗਿਆ ਸੀ ਵਿਆਹ ਤੇ ਤੇ ਆ 2000 ਰੁਪਇਆ ਦੇ ਕੇ ਵਿਚਾਰੇ ਨੇ ਐਂ ਪੱਗ ਪੋਚ ਵੀ ਬਣਾਈ ਆ। ਵਿਆਹ ਤੇ ਗਿਆ ਸੀ ਇਹ। ਵਿਆਹ ਤੇ ਇੱਧਰ ਵੇਖ।
ਅੱਛਾ ਘੁੰਡ ਕੱਢ ਕੇ ਗਿਆ ਸੀ?
ਵਿਆਹ ਤੇ ਵਿਆਹ ਤੇ ਗਿਆ ਸੀ ਵਿਆਹ ਤੇ। ਵਿਆਹ
ਝਾਤੀਆਂ ਮਾਰਨ ਗਿਆ ਸੀ?
ਉਹ ਮਾਤਾ ਜੇ ਬੋਲਾ ਨੂੰ ਰਹਿਣ ਦੇ ਜਿਹੜਾ ਪੂੰ ਪੂੰ ਵਾਲਾ ਗੁੰਗਾ ਨਾ ਇੱਥੇ ਜਿਹੜਾ ਦੂਜਾ ਆ ਜਿਹੜਾ ਤਤਲਾ ਜਿਹਾ ਆ ਉਹਨੂੰ ਕਹਿ ਉਹਨੂੰ ਕਹਿ ਸਮਝਾ ਦੇ ਉਹ ਸਮਝਾ ਦਊਗਾ ਹੀ
ਆ ਉਹਦੇ ਨਾਲ ਆਏ ਨਾਲ ਆਇਆ ਸਮਝਾਵੇ ਅੱਛਾ ਅੱਛਾ ਸਿਰ ਬੜਾ ਖਾਂਦਾ ਏ
ਵੀਰਾ ਵੀਰੇ ਨੂੰ ਕਿੱਦਾਂ ਪਤਾ ਵੀ ਲਾਗੇ ਬੈਠਾ ਉਹ ਹੱਥ ਉਹਦੇ ਵੱਲ ਕਰਨ ਡਿਆ।
ਵੇ ਪਰ ਤੈਨੂੰ ਤੈਨੂੰ ਕਿਹਨੇ ਦੱਸਿਆ ਇਹਦਾ ਰਾਹ ਕੌਣ ਦੱਸਿਆ ਹਣ ਪੜ
ਮੈਨੂੰ ਕੀ ਪਤਾ ਤੂੰ ਡਰੈਸ ਛੱਡਦਾ
ਉਹ ਯਾਰ ਮੈਂ ਨਹੀਂ ਦੱਸਿਆ ਮੈਂ ਤੈਨੂੰ ਘਰ ਦਾ ਆਪਣਾ ਇਹਨੂੰ ਮੈਂ ਗਾਲੀ ਨਾ ਦੱਸਾਂ ਇਹਨੂੰ। ਤੇ ਤੂੰ ਤੂੰ ਹੋ ਦੱਸਿਆ ਹੋਣਾ ਤੈਨੂੰ ਤਾਂ ਦੀਦਾ।
ਮੈਂ ਹਾਏ ਵੇ ਮੈਂ ਕਿਹੜਾ ਉਹਦੇ ਕੋਲ ਗਈ ਹਾਂ ਮੈਨੂੰ ਤਾਂ ਪਤਾ ਹੀ ਅੱਜ ਲੱਗਾ ਵਾ
ਵਿਆਹ ਅੱਛਾ ਵਿਆਹ ਗਿਆ ਸੀ।
ਅੱਛਾ।
ਵਿਆਹ ਗਿਆ ਹਾਂ ਤੂੰ?
ਆਹੋ ਹੋਰ ਕਿੱਥੇ ਜਾਣਾ ਮੈਂ?
ਵਿਆਹ ਗਿਆ ਹਾਂ?
ਹੋਰ ਕਿੱਥੇ ਜਾਣਾ ਮੈਂ?
ਤੂੰ ਕੀ ਵੇਖਣਾ ਹੈ?
ਬੋਲਦਾ ਕਿਉਂ ਨਹੀਂ ਵਿਆਹ ਗਿਆ ਹਾਂ?
ਉਹ ਮਾਤਾ ਇਹਨੂੰ ਹੋਰ ਕਿੱਥੇ ਜਾਣਾ ਮੈਂ?
ਆਹੋ ਵੇ ਵਿਆਹ ਹੀ ਗਿਆ ਸੀ ਮੇਰਾ ਪੁੱਤ। ਹਾਏ ਕਿੰਨੀ ਇੱਕ ਗੱਲ ਨੂੰ ਕਿੰਨੀ ਕਿੰਨੀ ਵਾਰ ਕਰਦਾ ਕਿੰਨਾ ਦੱਸਣਾ ਪੈਂਦਾ ਇਹਨੂੰ।
ਮਾਤਾ ਮੇਰੀ ਗੱਲ ਸੁਣ।
ਹੈਂ
ਦੀਦਾ ਤੈਨੂੰ ਹੈ ਨਹੀਂ ਆ। ਇਹ ਵਿਆਹ ਕਿੱਦਾਂ ਚੱਲ ਇਹ ਵਿਆਹ ਕਿੱਦਾਂ ਵੇਖਣ ਗਿਆ? ਦੀਦਾ ਤੈਨੂੰ ਹੈ ਨਹੀਂ
ਮਾਤਾ ਨੂੰ ਸਮਝਾ ਯਾਰ ਦੋਸਤ ਮੇਰੇ ਘੱਟ ਆ। ਤੇਰੇ ਬ- ਬੋਲਾ ਤੇ ਬੋਲਾ ਮੈਨੂੰ ਚੰਗੇ ਬੰਦੇ ਵੀ ਮਿਲਦੇ ਆ ਉਹ ਆਉਂਦੇ ਨਹੀਂ ਯਾਰ ਤੇਰਾ।
ਇਹ ਹੁਆ ਵਾ
ਉਹ ਕੁਆ ਕਿੱਦਾਂ
ਮੰਤਰੀ ਆਏ
ਏ ਉਹਦਾ ਮੁੰਡਾ ਵਾ ਲੈਂਗੜਾ ਉਹਦਾ।
ਅੱਛਾ ਲੈ ਕਰਾ ਮੇਰੀ ਗੱਲ ਸੁਣ ਕੀ ਚਾਹੁੰਦਾ ਕਿੱਧ ਕਿੱਧਰ ਆਇਆ ਤੂੰ ਮੂੰਹ ਚੁੱਕਦਾ ਦੱਸ ਪਹਿਲਾਂ ਮੈਨੂੰ।
ਆਹੋ। ਉੱਧਰ ਕਿੱਧਰ ਹੱਥ ਮਾਰੀ ਜਾਂਦਾ ਇੱਧਰ ਆ, ਇੱਧਰ ਤੇਰੇ ਸੱਜੀ ਬਾਂਹ
ਤੂੰ ਚੁੱਪ
ਆ ਇੱਧਰ
ਵੱਲ
ਕਰ ਜਾਣੀ ਤੂੰ ਹੈ ਕਿੱਥੇ ਐ? ਤੂੰ ਜਿਆਦਾ ਨਾ ਪਕੜ ਪਾ ਪਕੜ ਪਾ ਕਰਿਆ ਕਰ ਤੇਰੀ ਜ਼ਬਾਨ ਬੜੀ ਵੱਡੀ ਹੋਈ ਏ
ਆ ਯਾਰ ਆ ਤੂੰ ਹੱਥ ਰੱਖ ਨਾ ਇੱਥੇ ਫਿਰ ਤੈਨੂੰ ਪਤਾ ਲੱਗ ਜੂਗਾ
ਲੋੜ ਤੇ ਤੈਨੂੰ ਮੇਰੀ ਵਿੱਚ ਪੈਂਦੀ ਹੁੰਦੀ ਹੈ ਜਦੋਂ ਜਾਣਾ ਹੁੰਦਾ ਬਾਹਰ।
ਮੈਨੂੰ ਨੀ ਤੇਰੀ ਲੋੜ ਲੋੜ ਹੈਗੀ ਜਾ ਤੂੰ ਜਾ ਜਿੱਥੇ ਜਾਣਾ ਮੈਂ ਨਹੀਂ ਜਾਣਾ।
ਆਹ ਘੰਟਿਆ
ਇਹਨੂੰ ਪਤਾ ਨਹੀਂ ਨਾ ਲੱਗਦਾ ਵੀ ਤੂੰ ਕਿੱਧਰ ਆ। ਤਾਂ ਤੇਰੇ ਇਹਨਾਂ ਉੱਤੇ ਹੱਥ ਰੱਖਿਆ ਮੇਰੇ ਪੁੱਤ ਨੇ ਵੀ ਪਤਾ ਲੱਗ ਜੂ ਤੂੰ ਕਿ-
ਮਾਤਾ ਮੇਰੀ ਮੁੰਦਰੀ ਵੀ ਸੀ ਇੱਕ।
ਆ ਵੇ।
ਇੱਕ ਆ ਨੀ ਜਿਹੜੀ ਉਹ ਮਾਤਾ ਪਤਾ ਨਹੀਂ ਮੇਰੀ ਕਿੱਥੇ ਗਈ ਡਿੱਗ ਗਈ ਆ।
ਆਹੋ ਇੱਕ ਸੋਨੇ ਦੀ ਹੀ
ਇਹਦੇ ਹੱਥਾਂ ਹੁੱਥਾਂ ਤੇ ਵੇਖੀ ਗੌਰ ਨਾਲ। ਮੈਨੂੰ ਵੀ ਨਹੀਂ ਪਤਾ ਮੈਂ ਕਿੱਥੇ ਰੱਖੀ ਤੇ ਕਿੱਥੇ ਨਹੀਂ ਇਹਦੇ ਹੱਥਾਂ ਹੁੱਥਾਂ ਤੇ ਵੇਖੀ ਗੌਰ ਨਾਲ। ਲੱਗੀ ਨਾ ਸਮਝ?
ਨਹੀਂ ਹੈ ਹੱਥਾਂ ਤੇ ਤਾਂ ਨਹੀਂ ਹੈਗੀ।
ਵੇਖੀ ਕਿਤੇ ਕਿਤੇ ਪਈ ਪੂਈ ਨਾ ਹੋਵੇ। ਬੰਦ ਕਰ। ਆ
ਇੱਥੇ ਬਾਅਦ ਐਂਡ ਕਰ ਦਿਓ।
ਬਾਜਾ ਆਪਾਂ ਐਂਡ ਕਰ ਦੇਣਾ ਬਾਜਾ ਨਹੀਂ ਬਣਾਉਣੀ ਆਪਾਂ। ਆ ਲੋ ਕੋਈ ਨੀ। ਹੁਣ ਕ- ਕਰਤੇ ਨੂੰ ਬ- ਆਉਣੀ ਹੈ ਵੀਡੀਓ
ਬੰਦ ਕਰਤੀ ਆ।
ਨਹੀਂ ਬਾਅਦ ਕੱਟ ਦਾਂਗੇ ਕਟਿੰਗ ਕਰ ਦਾਂਗੇ ਦੁਬਾਰਾ ਬੋਲਦੀ
ਮੈਂ ਹੌਲੀ ਹੌਲੀ ਦੱਸਣਾ ਆ ਆ ਇੱਥੇ
1 2 3 ਗੋ।
ਮਾਤਾ ਮੈਂ ਗਿਆ ਸੀ ਤੇ ਪਿੰਡ।
ਹਾਂ। ਅੱਛਾ।
ਤੇ ਜਿਹੜੀ ਤੂੰ ਮੁੰਦੀ ਨੀ ਮੈਨੂੰ ਦਿੱਤੀ ਲਿਆ ਕੇ ਨਵੀਂ ਬਣਾਈ ਆਹ ਬਣਾਈ ਤੇ ਉਹ ਮੇਰੇ ਹੱਥ ਤੇ ਨਹੀਂ ਹੈਗੀ ਤੂੰ ਮੈਨੂੰ ਕੱਲ ਪੁੱਛਣ ਨਹੀਂ ਕਿੱਥੇ ਤੇਰੀ ਮੁੰਦੀ।
ਆਹ ਸੋਨੇ ਦੀ ਆਹ ਬਣਾਈ ਸੀ ਮੈਂ। ਹਾਂ ਹਾਂ ਹਾਂ।
ਤੇ ਮੈਂ ਕਿਹਾ ਮਾਤਾ ਤੂੰ ਮੈਂ ਤੈਨੂੰ ਫੜਾਈ ਆ ਤੂੰ ਗੱਲੇ 'ਚ ਵੇਖੀ ਨਹੀਂ ਉਹ 'ਚ ਵੀ ਹੈਗੀ।
ਇਹ ਕੀ ਕੁਝ ਮੁਝੇ ਕਰੀ ਜਾਂਦੇ ਆ
ਮੈਂ ਹੈ ਨਹੀਂ ਸੀ ਕਿਤੇ ਵੀ ਮੈਂ ਸਾਰੇ ਥਾਂ ਚੈੱਕ ਕਰ ਲਏ।
ਇਹ ਤੇ ਮੇਰੀ ਗੱਲ ਸੁਣੀ ਇਹਦਾ ਚੁੱਪ ਕਰਕੇ ਦੇ ਹੱਥ ਉੱਤ ਵੇਖੀ।
ਮੁੰਦਰੀ
ਇਹਦੇ ਕਿਤੇ ਵਿੱਚ ਨਾ ਹੋਵੇ ਉਂਗਲਾਂ ਉਂਗਲ 'ਚ ਨਾ ਪਈ ਹੋਵੇ।
ਹੁਣ ਪੁੱਤ ਮੁੰਦਰੀ ਮੈਂ ਤੇ ਵੇਖ ਨਹੀਂ ਸਕਦੀ ਹੱਥ ਨਹੀਂ ਚੈੱਕ ਕਰ ਸਕਦੀ।
ਹਾਏ
ਨਹੀਂ ਮਾੜਾ ਮੋਟਾ ਜਦੋਂ ਮੈਨੂੰ ਐ ਹੱਥ ਉੱਤੇ ਲਾਊਗਾ ਫੇਰ ਤੇ ਬੰਦਾ ਫੜ ਸਕਦੀ ਨਾ ਉਹਦਾ ਗੁੱਟ ਮਰੋੜਦੀ ਫਿਰ ਗੁੱਟ ਫੜ ਕੇ।
ਹਾਂ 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 ਹਾਂ
ਅੱਛਾ ਆਪਾਂ ਇਹੋ ਜਿਹੇ ਬੰਦੇ ਨਹੀਂ ਰੱਖੀ ਹੁੰਦੇ ਚੋਰ ਚੂਰ ਵਾਲੇ ਬੰਦੇ।
ਠੀਕ ਹੈ ਆਹੋ
ਕੀ ਹੋਇਆ ਕੋਈ
ਤੇ ਮੈਂ ਤੇ ਤੂੰ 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 ਇਹ ਤੇਰੇ ਤੇ ਉਹ ਕੰਮ ਕਰ ਕਰ ਤੂੰ ਲ- ਆਪਣੀ ਚੀਜ਼ਾਂ ਬਣਾਈਆਂ ਪੈਸੇ ਮੈਨੂੰ ਲਿਆ ਲਿਆ ਦਿੱਤੇ।
ਆਹੋ ਚੱਲ। ਹੋਰ ਫਿਰ ਪੁੱਤ ਕਿੱਧਰ ਆਉਣੇ ਹੋਏ?
ਮਾਤਾ ਇਹਨੂੰ ਕਦੋਂ ਕੀ ਚਾਹ ਚੂਹ ਪੀਣੀ ਕੋਈ ਪੀਣੀ ਹੈ? ਪੁੱਛ ਲੈ ਇਹਨੂੰ।
ਚਾਹ ਪੀਣੀ ਆ?
ਪੈਗ ਨਹੀਂ ਲਾਉਂਦਾ ਮੈਂ।
ਪੈਗ ਮੈਂ ਪੈਗ ਲਾਉਣੀ ਆ
ਆ
ਆ
ਵੇ ਕਿਹਨੂੰ ਕੀ ਮਾਤਾ ਹੁੰਦਾ?
ਚਾਹ ਚਾਹ ਚਾਹ
ਚਾਹ? ਚਾਹ ਪਿਆ ਹੀ ਦੋ ਜੇ ਹੈਗੀ ਆ ਤੇ।
ਜਾ ਕੋਮ
ਮਾਤਾ ਬਈ ਬਈ ਪਿਲਾ ਦੇ ਇਹਨੂੰ ਇਹਨੂੰ ਕਿਹੜਾ ਪਤਾ ਲੱਗਣਾ ਬੋਲੇ ਨੂੰ
ਜਾ ਮੇਰਾ ਪੁੱਤ ਕੋਮਲ ਚਾਹ ਬਣਾ ਕੇ ਲਿਆ। ਜਾ ਚਾਹ ਬਣਾ ਕੇ ਲਿਆ ਇਹਨੂੰ ਤੋਰ ਗਿਆ ਇਹਨੇ ਸਿਰ ਹੀ ਖਾ ਮਾਰਿਆ ਇਹਨੇ ਸਾਡਾ। ਜਾ ਮੇਰਾ ਪੁੱਤ।
ਕੋਮਲ
ਕੋਮਲ। ਜਾ ਮੇਰਾ ਪੁੱਤ ਚਾਹ ਬਣਾ ਕੇ ਲਿਆ
ਨੀ ਕੋਮਲੇ।
ਕੀ ਹੈ
ਇਹਨੂੰ ਪਾਣੀ ਇਹਨੂੰ ਤੱਤਾ ਪਾਣੀ ਕਰਕੇ ਦੇ ਦੇ ਇਹਨੂੰ ਕਿਹੜਾ ਸੁਣਦਾ ਹੈ
ਪੁੱਤ ਤੈਨੂੰ ਚਾਹ ਬਣਾ ਕੇ ਤੇ ਤੋਰ ਗਏ ਇਹਨੂੰ ਤੇ ਨਹੀਂ ਸੁਣਦਾ ਤੇ ਉਹ ਜਿਹੜਾ ਨਾਲ ਲਿਆਂਦਾ ਇਹਨੇ ਆਪਣਾ ਚੇਲਾ ਜਿਹਾ ਉਹਨੂੰ ਤੇ
ਮੁੰਡੇ ਉਹਦੇ ਨੂੰ ਤੇ ਦੇਦਾ ਨਾ
ਉਹਦੇ ਉਹਦੇ ਤੌਂ ਤੌਂ ਵਾਲਾ ਉਹਨੂੰ ਕਿਹੜਾ ਪਤਾ ਲੱਗਣਾ ਕੀ ਜੀ ਤੇਜ਼।
ਸੁਣਦਾ ਹੀ ਆ ਓਏ ਬੜਾ ਤੇਜ਼ ਹੀ ਪੁੱਤ ਮੈਂ ਵੇਖ ਲਿਆ ਈ ਬੜਾ ਤੇਜ਼ ਈ, ਅੱਖਾਂ ਨਾਲ ਇਸ਼ਾਰੇ ਕਰਦਾ
ਉਹ ਮੈਂ ਮਿਲਣ ਆਇਆ ਤੁਸੀਂ ਆਪਸ ਵਿੱਚ ਕੀ ਗੱਲਾਂ ਕਰੀ ਜਾਂਦੇ ਜੇ?
ਪੁੱਛ ਮਾਤਾ ਕਿੱਧਰ ਆਇਆ ਕਿੱਧਰ ਨੂੰ ਕਿੱਧਰ ਆਇਆ ਘਰੇ ਕਿੱਧਰ ਕਿਹਨੂੰ ਪੁੱਛ ਕੇ ਆਇਆ ਕਿਹਨੂੰ ਨਹੀਂ ਪੁੱਛ ਕੇ।
ਕਿੱਧਰ ਆਇਆ
ਉਹ ਮੈਂ ਨਾ ਇੱਧਰ ਆਇਆ ਹਾਂ ਕੰਮ।
ਹੂੰ।
ਤੇ ਮੈਨੂੰ ਪਤਾ ਲੱਗਾ ਇਹ ਇੱਧਰ ਹੀ ਰਹਿੰਦਾ ਮੈਂ ਕਿਹਾ ਚੱਲ ਹਾਲ ਚਾਲ ਪੁੱਛ ਲਈਏ ਇਹਦਾ।
ਨਹੀਂ ਆ ਜਾ ਤਾਂ ਠੀਕ ਆ ਵਧੀਆ ਵਾ। ਬਹੁਤ ਸੋਹਣਾ ਮੈਂ ਵਿਆਹ ਵੇਖ ਕੇ ਆਇਆ ਰਾਤੀ।
ਵਿਆਹ ਵੇਖ ਕੇ ਆਇਆ।
ਹੈ?
ਵਿਆਹ ਵੇ
ਉਹ ਭਰਾਵਾ ਮਾਤਾ ਇਹਨੂੰ ਕਿ ਉਹ ਉਹ ਫਿਲਮ ਦਾ ਗਾਣਾ ਸੁਣਿਆ ਈ, ਦੁਲਹਨ ਕਾ ਤੋ ਦਿਲ ਦੀਵਾਨਾ ਲੱਗਦਾ ਹੈ।
ਈ ਈ ਗੱਲਾਂ ਨੂੰ ਸੁਣਨੀ ਦਈਆਂ ਗਾਣੇ ਸੁਣਨਗੇ ਤੂੰ ਵੀ ਉਹੋ ਜਿਹਾ।
ਨਹੀਂ ਤੂੰ ਚੁੱਪ ਕਰ ਜਾ ਨੀ ਤੂੰ ਹੈ ਕਿੱਥੇ ਤੂੰ ਬੈਠੀ ਹੈ?
ਤੇ ਚਾਹ ਵਾਲੀ ਤਾਂ ਮੈਨੂੰ ਬੜੀ ਛੇਤੀ ਆਂਦਾ ਚਾਹ ਬਣਾ ਕੇ ਲਿਆ ਕੋਮਲ ਕਿੱਥੇ ਆ?
ਤੂੰ ਚੁੱਪ ਕਰ ਚੱਲ ਕੋਈ ਨਹੀਂ ਦੁਬਾਰਾ ਆਇਓ
ਦੁਬਾਰਾ ਤੋਂ ਬਣਾ ਲਾ
ਰੋਜ਼ ਨਾ ਲੋਕੇਸ਼ਨ ਚੇਂਜ ਕਰ ਲਈਏ।
ਰਹਿਣ ਦੇ ਰਹਿਣ ਦੇ ਕੋਈ ਨਹੀਂ ਆਹ ਲੋਕੇਸ਼ਨ ਬਦਲਦਾ ਹੁਣ।
ਇੱਥੇ ਇੱਥੇ ਲਿਆ ਇੱਥੇ ਲਿਆ ਇੱਧਰ
ਇੱਥੇ ਰੱਖਦੇ ਆ।
ਇੱਥੇ ਕਰ ਇੱਥੇ ਕਰ
ਗਾਣੇ ਨੂੰ ਸੁਣਨਾ
ਆਹੋ ਦੁਲਹਨ ਕਾ ਤੋ ਦਿਲ ਦਾ।
ਨਹੀਂ ਕਿੱਥੇ
ਉਹ ਚੱਲਿਆ ਇਹ ਨਹੀਂ ਹੁੰਦਾ ਇਹਨੂੰ ਰਹਿਣ ਦੀਏ।
ਇਹਨੂੰ ਰਹਿਣ ਹੀ ਦੇਗੇ ਤੂੰ ਇੱਥੇ ਉੱਠ ਕੇ ਖਲੋ ਜਾਣਾ ਬਾਅਦ 'ਚ ਉੱਠ ਪਈ ਚੱਲਦੀ ਵੀਡੀਓ ਚ ਉੱਠ
ਤੂੰ ਹਜੇ ਰਹਿਣ ਤੇ ਤੇਰਾ ਨਹੀਂ ਯਕੀਨ ਹੈਗਾ
ਮਾਮਾ ਮੰਟੀ ਦੀ ਗੋਦੀ ਚ ਬਹਿ ਜਾ।
ਉਹ ਚੱਲਦੀ ਵੀਡੀਓ ਚ ਉੱਠ ਕੇ ਆ ਜੀ ਇੱਧਰ।
ਤੂੰ ਕਹੀ ਥਾਂ ਕਿੰਨੀ ਠਰੀ ਮੈਨੂੰ ਥੱਲੇ ਬਿਠਾਇਆ ਵਾ ਮੈਂ ਉੱਥੇ ਬਹਿਣਾ ਦੀਦੀ ਲਾਗੇ
ਆਂਟੀ ਦੀ ਗੋਦੀ 'ਚ ਕਦੋਂ ਬੈਠਾ?
ਆ ਮਗਰੋਂ ਦੀ ਆ ਜੇ
ਗੋ ਨਾ ਮੈਂ ਗੋਦੀ ਚ ਬਹਿ ਜਾ
1 2 3 ਗੋ।
ਨਹੀਂ ਨਹੀਂ ਮਗਰੋਂ ਦੀ।
ਮਗਰ ਉਹਦੇ ਉੱਧਰ।
ਜਾ ਮੇਰਾ ਪੁੱਤ ਚਾਹ ਬਣਾ ਕੇ ਲਿਆ।
ਉਹਨੂੰ ਤੋੜ ਦੋ ਉਹਨੂੰ ਚਾਹ ਦਾ ਚੇਤਾ ਨਹੀਂ ਤੇ
ਮੇਰੀ ਗੱਲ ਸੁਣ ਕੋਮਲ ਮੇਰੀ ਗੱਲ ਸੁਣ ਪਹਿਲਾਂ।
ਕਿੱਥੋਂ ਬੰਦ ਹੋਈ ਫਿਰ ਉੱਥੋਂ ਸ਼ੁਰੂ ਕਰਦੇ ਨੇ ਕਿਹੜਾ
ਕੋਮਲ
ਕੋਈ ਨਹੀਂ ਤੁਸੀਂ ਕਰ ਲਓ।
ਡਾਇਲੋਗ
ਵੀਡੀਓ ਚੱਲਣ ਦੀ ਤੂੰ ਕੀ ਬੋਲੀ ਜਾਂਦੀ ਹੈ
ਹਾਂ।
ਮੈਂ ਵੀਡੀਓ ਚੋਂ
ਇਹੋ ਚਾਹ ਵਾਲੇ ਤੋਂ ਬੰਦ ਹੋਈ ਚਾਹ ਵਾਲੇ ਤੋਂ ਸੇ
ਯਾਰ ਕਾ ਸਭ ਕੁਝ ਵਿੱਚ ਹੀ ਚੱਲਣ ਡਿਆ ਉਹਦੇ।
ਕੋਈ ਨਹੀਂ ਕੱਟ ਲੂੰਗਾ ਮੈਂ।
ਕਰਦੇ ਬੰਦ ਵੀਡੀਓ ਕੱਟ ਵੀਡੀਓ ਚੱਲ ਨਹੀਂ ਕੋਮਲ ਤੂੰ ਕਹਿ
ਰਹਿਣ ਦੇ ਹੁਣ, ਉਹ ਆਪਣੇ ਸ਼ੁਰੂ ਕਰ ਦੇ
ਅੱਛਾ ਅੱਛਾ ਵਿ- ਵਿਆਹ ਵਾਲੀ ਤੋਂ ਹੀ ਕਿ?
ਚਾਹ ਦੇ ਕਹਦੇ
ਆਹੋ।
ਹਾਂ।
ਆਹੋ ਤੇ ਕਿਹਾ ਗਾਣਾ ਦੱਸ ਉਹਨੂੰ ਦੁਲਹਨ ਕਾ ਤਾਂ ਦਿਲ ਦਾ।
ਗਾਣੇ ਦੇ।
ਮੇਰੀ ਗੱਲ ਸੁਣ ਕੋਮਲ ਇਹਨੂੰ ਗਾਣਾ ਦੱਸ ਜਿਹੜਾ ਦੁਲਹਨ ਕਾ ਤੋਂ ਦਿਲ ਦੀਵਾਨਾ ਲੱਗਦਾ ਹੈ।
ਨਹੀਂ ਤੂੰ ਮੈਨੂੰ ਮੇਰੀ ਗੱਲ ਸੁਣ ਕੋਮਲ ਹਵਾ ਚੱਲਣ ਦੀ ਆ ਕੋਮਲ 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 ਇੱਧਰ ਬੈਠੀ ਸੱਜੇ ਬੰਨੇ।
ਤੇ ਹੈ ਕਿੱਧਰ ਹੈ? ਕਿੱਥੇ?
ਵਿਆਹ ਵੇ ਤੇਰੀ ਭੈਣ ਆਵੇ।
ਮੇਰੀ ਗੱਲ ਸੁਣ ਇਹਨੂੰ ਗਾਣਾ ਸੁਣਾ ਦੇ ਦੁਲਹਨ ਕਾ ਤੋਂ ਦਿਲ ਦੀਵਾਨਾ ਲੱਗਦਾ ਹੈ।
ਹਾਂ ਗੱਲਾਂ ਇਹਨੇ ਸੁਣਨੀ ਦਈਆਂ ਗਾਣੇ ਸੁਣਾ ਦੇ ਉਹਨੇ ਇੱਟਾਂ ਮਾਰਨੀਆਂ ਵੀ ਖਰੇ ਮੈਨੂੰ ਗਾਲਾਂ ਕੱਢਣ ਦੀ ਆ।
ਮੇਰੀ ਗੱਲ ਸੁਣ।
ਹਾਂ।
ਇੱਕ ਇੱਕ ਗੱਲ ਦਾ ਲਫ਼ਜ਼ ਫੜ ਕੇ ਜਿਹੜੀ ਗੱਲ ਕਰਨੀ ਆ ਉਹ ਉਹਨੂੰ ਸੁਣਨੀ ਦਈ। ਇੰਨਾ ਲੰਮਾ ਚੌੜਾ ਗਾਣਾ ਉਹਨੂੰ ਕਿੱਥੋਂ ਸਮਝ ਆ ਜਾਊਗਾ ਤੂੰ ਵੀ ਲੱਲੀਆਂ ਹੀ ਮਾਰਦਾ।
ਇਹਨੂੰ ਇਹਨੂੰ ਕਹਿ ਇਹਨੂੰ ਕਹ ਭਾ ਆਪਣੇ ਕੰਨ ਕੋਲ ਠੀਕ ਕਰਾ ਕੇ ਜੇ ਮਿਲਣਾ ਹੁੰਦਾ ਉਹਨੂੰ ਉਹਨੂੰ ਚੰਗਾ ਭਲਾ ਸੁਣਦਾ ਆ ਉਹ ਅੰਨਾ ਆ।
ਮੇਰੀ ਗੱਲ ਸੁਣ।
ਗੂੰਗੀ ਆ।